ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਹੀ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰੋ ਸਿਮਰੋ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰੋ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਜੋ ਹਰ ਰੋਜ਼ ਭਾਈ ਤੇਜਾ ਸਿੰਘ ਜੀ ਬਠਿੰਡਾ ਖਾਲਸਾ ਦੀਵਾਨ ਗੁਰਦੁਆਰਾ ਸਿੰਘ ਸਭਾ ਵਿਖੇ ਹਰ ਰੋਜ਼ ਹੁਕਮਨਾਮੇ ਦੀ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਆ ਔਰ ਸੰਗਤਾਂ ਦੇ ਰੂਬਰੂ ਹੁੰਦੇ ਆ। ਕੋਟਨ ਕੋਟਾਨ ਸਰਦਾਰ ਤੇਜਾ ਸਿੰਘ ਜੀ ਦਾ ਵੀ ਧੰਨਵਾਦ, ਜਿਹੜੇ ਬਹੁਤ ਹੀ ਸ਼ਰਧਾ ਔਰ ਪ੍ਰੇਮ ਦੇ ਨਾਲ ਔਰ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਕਥਾ ਕਰਕੇ ਸੰਗਤਾਂ ਨੂੰ ਉਪਦੇਸ਼ ਦੇਣਾ ਕਰਦੇ ਹਨ। ਸੋ ਇਸੇ ਤਰ੍ਹਾਂ ਸਾਰੀਆਂ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਜੁੜੇ ਰਿਹਾ ਕਰੋ। ਸਾਧ ਸੰਗਤ, 7:30 ਤੋਂ ਲੈ ਕੇ 8:30 ਵਜੇ ਤੱਕ ਹਰ ਰੋਜ਼ ਕਥਾ ਸਰਵਣ ਕਰਿਆ ਕਰੋ। ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਜਦੋਂ ਕਥਾ ਦੇ ਵਿੱਚ ਜਾਣਾ ਕਰਦੀਆਂ, ਇਤਿਹਾਸ ਦੇ ਵਿੱਚ ਜਾਣਾ ਕਰਦੀਆਂ, ਐਸੇ ਗੁਰਮੁਖ ਆ ਜਿਨ੍ਹਾਂ ਦਾ ਮਨ ਬੱਝ ਜਾਂਦਾ ਤੇ ਸਾਧ ਸੰਗਤ ਕਿਸੇ ਪਾਸੇ ਸੁਰਤੀ ਨਹੀਂ ਜਾਂਦੀ। ਕਈ ਜੀਵਾਂ ਦਾ ਇਹੋ ਜਿਹਾ ਤਨ ਕਿਤੇ ਹੋਰ ਪਿਆ ਹੁੰਦਾ, ਮਨ ਕਿਤੇ ਹੋਰ ਹੁੰਦਾ। ਨਹੀਂ, ਮਨ ਬਿਰਤੀਆਂ ਨੂੰ ਜਦੋਂ ਇਕਾਗਰ ਕਰਕੇ ਇਤਿਹਾਸ ਨੂੰ ਸੁਣਦਾ ਕਰਦੇ ਹਾਂ ਤੇ ਸਾਧ ਸੰਗਤ ਆਪਦੇ ਵੀ ਬੇੜੇ ਪਾਰ ਹੋ ਜਾਂਦੇ ਤੇ ਸਾਰੀਆਂ ਕੁਲਾਂ ਲੈ ਕੇ ਪ੍ਰਾਣੀ ਤਰ ਜਾਂਦਾ। ਜਿਸ ਤਰ੍ਹਾਂ ਜੇ ਘਰ ਦੇ ਵਿੱਚ ਇੱਕ ਸਾਧ ਸੰਗਤ ਕੋਈ ਗੁਰਮੁਖ ਪੈਦਾ ਹੋ ਜਾਂਦਾ ਹੈ ਤੇ ਸਾਰੀਆਂ ਕੁਲਾਂ ਨੂੰ ਲੈ ਕੇ ਤਰ ਜਾਂਦਾ, ਸਾਰੇ ਪਰਿਵਾਰ ਨੂੰ ਲੈ ਕੇ ਤਰ ਜਾਂਦਾ। ਤੇ ਜੇ ਘਰ ਦੇ ਵਿੱਚ ਇੱਕ ਨਸ਼ੇੜੀ ਪੈਦਾ ਹੋ ਜਾਵੇ ਤੇ ਸਾਰੀਆਂ ਕੁਲਾਂ ਦਾ ਬੇੜਾ ਗਰਕ ਕਰ ਦਿੰਦਾ ਹੈ। ਇਸ ਕਰਕੇ ਜੋ ਗੁਰਮੁਖ ਹੈ, ਬਹੁਤ ਹੀ ਸੂਝਵਾਨ, ਸਿਆਣੇ ਔਰ ਸੁਲਝੇ ਹੋਏ ਹੈ, ਜਿਨ੍ਹਾਂ ਦੇ ਪਾਸੋਂ ਤੁਸੀਂ ਭਾਈ ਤੇਜ ਸਿੰਘ ਦੇ ਪਾਸੋਂ ਹਰ ਰੋਜ਼ ਕਥਾ ਸੁਣਦੇ ਹੋ। ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਿਆ ਕਰੋ। ਆਓ ਸਮਾਪਤੀ ਵੱਲ ਚਲੀਏ, ਬੁਲਾਓ ਫਤਿਹ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।